ਹਾਂਜੀ, ਕੀ ਹਾਲ ਚਾਲ ਆ ਜੀ? ਆਪਣੀ ਆ ਜਿਹੜੀ ਵੀਡੀਓ ਅੱਜ ਆਪਾਂ ਅਪਲੋਡ ਕਰਨ ਲੱਗੇ, ਇਹਨੂੰ ਸਾਰੀ ਦੇਖੋ ਐਂਡ ਤੱਕ ਤੇ ਆਪਣਾ ਕਮੈਂਟ ਕਰਕੇ ਸਾਨੂੰ ਦੱਸਿਓ ਕਿ ਕਿੱਦਾਂ ਦੀ ਲੱਗੀ। ਪੂਰਾ ਜਿਹੜਾ ਐਂਡ ਤੱਕ ਪੂਰਾ ਦੇਖਿਓ ਇਹਨੂੰ, ਓਕੇ।
ਕਮਲਜੀਤ, ਮੈਨੂੰ ਆਹ ਦੱਸ ਵੀ ਇਹ ਸਾਫ਼ ਹੋ ਜਾਊਗਾ ਕਿ ਨਹੀਂ ਹੋਊਗਾ?
ਦੇਖ ਲੈਂਦੇ।
ਹੈਂ? ਕਿੱਦਾਂ?
ਕਰਕੇ ਦੇਖ ਲੈਂਦੇ ਆ।
ਕਰਕੇ ਦੇਖ ਲੈਂਦੇ ਆ। ਇਹ ਲੱਗਿਆ ਆਪਣਾ 6 ਨੰਬਰ ਪੱਟੀ ਲੱਗੀ ਇਹਦੇ ਤੇ, ਪੱਤਾ 6 ਨੰਬਰ ਆ, ਠੀਕ ਆ। ਤੇ ਜਿੱਦਾਂ ਕਿ ਆਹ ਹੈਗਾ ਕੰਪਨੀ ਵੱਲੋਂ ਤਿਆਰ ਕੀਤਾ, ਜਿੱਦਾਂ ਪੋਲਿਸ਼ ਮਾਰੀ ਉਹ ਉਹਨਾਂ ਨੇ ਲਿਕਵਿਡ ਵਾਲੀ ਸ਼ਾਈਨਰ, ਤੇ ਆਪਾਂ ਕੀਤਾ ਆਹ ਆਪਣੇ ਵੱਲੋਂ। ਇਹ ਨੈਚੁਰਲ ਆ, ਜਿੱਦਾਂ ਮਤਲਬ ਜਿਹੜਾ ਪੱਥਰ ਦਾ ਹੋਣਾ ਚਾਹੀਦਾ ਮਾਰਬਲ ਗਰਨਾਈਟ, ਉੱਦਾਂ ਆ ਇਹ। ਤੇ ਹੁਣ ਆਹ ਦਿਖਦੀ ਆਪਾਂ ਨੂੰ ਪੀਲੀ ਪੀਲੀ ਆ, ਕਾਲੀ ਕਾਲੀ ਬਰਾਊਨ ਜਿਹੀ ਲਾਈਨ, ਇਹ ਸਾਰਾ ਡਾਰਕ ਹੋ ਗਿਆ ਪੱਟੀ ਨੂੰ, ਹਨਾ। ਕਈ ਬੰਦੇ ਕਹਿੰਦੇ ਵੀ ਇਹ ਪੱਤਾ ਲਾਉਣਾ ਨਹੀਂ ਚਾਹੀਦਾ 6 ਨੰਬਰ ਜਾਂ 5 ਨੰਬਰ, ਇਹ ਵਰਤਣੇ ਨਹੀਂ ਚਾਹੀਦੇ, ਇਹ ਖਰਾਬ ਹੋ ਜਾਂਦਾ ਕੰਮ ਗਰਨਾਈਟ ਤੇ। ਤੇ ਆਪਾਂ ਇਹਨੂੰ ਪੱਤਾ ਵੀ ਹੋਰ ਕੋਈ ਮਾਰਨਾ ਨਹੀਂ ਹੈਗਾ, ਬਗੈਰ ਪੱਤਾ ਮਾਰੇ ਤੋਂ ਇਹਨੂੰ ਪੱਟੀ ਨੂੰ, ਆਹ ਜਿਹੜੀ ਪੱਟੀ ਦਿਖਦੀ ਹੈ ਵਿੱਚ, ਇਹਨੂੰ ਆਪਾਂ ਚਿੱਟੀ ਕੱਢਣਾ ਆ, ਠੀਕ ਆ। ਆਪਾਂ ਇਹ ਰਗੜਾਈ ਕਰਨ ਨੂੰ, ਮੋਲਡਿੰਗ ਕਰਨ ਨੂੰ ਇੱਕ ਆ ਸਟੀਲ ਦਾ ਕੱਪ, ਇੱਕ 0 ਨੰਬਰ, 1 ਨੰਬਰ, 2 ਨੰਬਰ, 3 ਨੰਬਰ, 4 ਨੰਬਰ, 5 ਨੰਬਰ, 6 ਨੰਬਰ, ਇਹ ਪੱਤੇ ਸਾਰੇ ਵਰਤੇ ਜਿਹੜੇ ਕੰਪਨੀ ਦੇ ਆਉਂਦੇ ਆ ਸੂਰੀ ਪਲੱਕਸ ਦੇ। ਤੇ ਬਾਕੀ ਜਿਹੜੇ ਬੰਦੇ ਕਹਿ ਜਾਂਦੇ ਆ ਵੀ ਇਹ ਕੰਮ ਖਰਾਬ ਕਰ ਦਿੰਦੀ ਆ, ਇਹ ਸਹੀ ਨਹੀਂ ਹੈਗੀ ਚੀਜ਼, ਡਾਇਮੰਡ ਵਾਲੇ ਵਰਤਣੇ ਚਾਹੀਦੇ ਆ, ਪਾਣੀ ਲਾ ਕੇ ਵਰਤਣਾ ਚਾਹੀਦਾ ਆ। ਜਿਹੜੇ ਪਾਣੀ ਵਾਲੇ ਪੱਤੇ ਅਸੀਂ ਅੱਜ ਤੋਂ 15 ਸਾਲ ਪਹਿਲਾਂ ਵਰਤ ਚੁੱਕੇ ਆ ਉਹਨਾਂ ਨੂੰ, ਉਹਨਾਂ ਦਾ ਰਿਜ਼ਲਟ ਵੀ ਦੇਖ ਲਿਆ ਸੀ, ਕੀਤਾ ਸਾਰਾ ਕੰਮ। ਤੇ ਬਾਕੀ ਆਪਾਂ ਕਿਸੇ ਸਮਾਨ ਨੂੰ, ਕਿਸੇ ਕੰਮ ਨੂੰ, ਕਿਸੇ ਕੰਮ ਕਰਨ ਵਾਲੇ ਨੂੰ ਮਾੜਾ ਨਹੀਂ ਕਹਿੰਦੇ, ਕੰਮ ਕਰਨ ਦਾ ਤਰੀਕਾ ਹੋਣਾ ਚਾਹੀਦਾ, ਕੰਮ ਸਾਰੇ ਸਹੀ ਹੁੰਦੇ ਆ। ਕੀਤਾ ਕੁਛ ਵੀ ਨਹੀਂ ਹੈਗਾ, ਇਹਨੂੰ ਸਰਫ ਮਾਰੀ ਆ, ਸਰਫ, ਸਿਰਫ ਸਰਫ, ਸਰਫ ਨਾਲ ਹੀ ਆ ਨੈਚੁਰਲ ਨਿਕਲਿਆ ਕੰਮ। ਅਜੇ ਤਾਂ ਗਿੱਲਾ ਆ, ਜਦੋਂ ਕੱਪੜਾ ਮਾਰਾਂਗੇ ਫਿਰ ਪਤਾ ਲੱਗੂ ਇਹਦਾ।